ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਭਾਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ ਤੁਸੀਂ।
ਵੀਰ ਜੀ, ਇਹਦਾ ਨਾਮ Tornado Twister ਹੈਗਾ ਜੀ।
ਤੇ ਤੁਸੀਂ ਆਪਣਾ ਨਾਮ ਵੀ ਦੱਸ ਦਿਓ ਜੀ।
ਮੇਰਾ ਨਾਮ ਰਾਹੁਲ ਸ਼ਰਮਾ ਜੀ।
ਅੱਛਾ ਜੀ।
ਹਾਂਜੀ।
ਇਹ ਭਾਜੀ ਆਪਣਾ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਕੰਮ ਕਰਦੇ ਆ ਜੀ?
ਇਹ ਮੈਨੂੰ ਫਿਲਹਾਲ ਜੇ ਮੇਰਾ ਹਫਤਾ ਕੁ ਹੋਇਆ ਜੀ।
ਹਫਤਾ ਕੁ ਹੋਇਆ ਜੀ?
ਹਾਂਜੀ, ਹਾਂਜੀ।
ਤੇ ਮਤਲਬ ਸਟਾਰਟਿੰਗ ਹੈ ਜੀ ਕੰਮ ਦੀ?
ਸਟਾਰਟਿੰਗ ਹੀ ਹੈ ਬਿਲਕੁਲ।
ਸਹੀ ਹੈ। ਤੇ ਕਿਹੜੀ ਵੈਰਾਈਟੀ ਹੁੰਦੀ ਹੈ ਭਾਜੀ ਆਪਣੇ ਕੋਲ?
ਆਹ ਵੀਰ ਜੀ Tornado Twister ਹੁੰਦਾ ਵਾ, ਮਤਲਬ ਆਲੂ ਦਾ ਹੀ ਹੁੰਦਾ ਇੱਕ ਹਿਸਾਬ ਦਾ।
ਅੱਛਾ ਜੀ।
ਹਾਂਜੀ, ਹਾਂਜੀ। ਆਹ ਜੀ ਵੀਰ ਜੀ, ਇੱਕ ਤਾਂ ਮਸ਼ੀਨ ਹੁੰਦੀ ਇਹਦੀ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਇਹਨੂੰ ਟਵਿਸਟ ਕਰਨਾ ਹੁੰਦਾ ਇਦਾਂ ਦਾ।
ਅੱਛਾ ਜੀ।
ਹਾਂਜੀ, ਟਵਿਸਟ ਹੋ ਗਿਆ, ਤਿਆਰ ਹੋ ਜਾਣਾ।
ਇਹ ਪੂਰੀ ਕਟਿੰਗ ਹੋਈ ਜਾਂਦੀ ਹੈ ਜੀ, ਡਿਜ਼ਾਈਨ ਪਈ ਜਾਂਦੇ ਆ ਠੀਕ ਹੈ ਜੀ।
ਹਾਂਜੀ, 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 ਇਹੀ ਗੱਲ ਆ ਨਾ। ਤੇ ਫਿਰ ਬਾਅਦ ਚ ਇਹਨੂੰ ਇਦਾਂ ਕਰ ਦੇਣਾ ਆ, ਫੁੱਲ ਜਿਹਾ ਬਣਾ ਦੇਣਾ ਇਹਦਾ।
ਅੱਛਾ ਜੀ।
ਇਦਾਂ।
ਠੀਕ ਹੈ ਜੀ।
ਹਾਂਜੀ।
ਵਾਹ ਜੀ ਵਾਹ।
ਹਾਂਜੀ।
ਇਹਨੂੰ ਭਾਜੀ ਕਹਿੰਦੇ ਕੀ ਆਪਾਂ ਇਹ ਮੇਨ?
ਇਹਨੂੰ ਪੋਟੈਟੋ ਟਵਿਸਟਰ ਕਹਿੰਦੇ ਆ। ਟਵਿਸਟਰ ਦਾ ਮਤਲਬ ਹੁੰਦਾ ਜਿਹੜੀ ਚੀਜ਼ ਗੋਲ ਗੋਲ ਗੋਲ, ਜਿਹਨੂੰ ਕਹਿੰਦੇ ਟੋਰਨੇਡੋ ਵਾਂਗੂ ਘੁੰਮ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ। ਬਸ ਬਾਕੀ ਇਹਨੂੰ ਘੋਲ ਵਗੈਰਾ ਜਿਹਾ ਆਪਾਂ ਤਿਆਰ ਕਰਕੇ।
ਇਹ ਮੇਨ ਇਹ ਘੋਲ ਕਿਹੜਾ ਤਿਆਰ ਕੀਤਾ ਜੀ ਆਪਾਂ?
ਇਹਦੇ ਵਿੱਚ ਪੈਂਦਾ ਜੇ ਆਪਣਾ ਕੌਰਨਫਲਾਵਰ ਪੈਂਦਾ ਆ, ਮੈਦਾ ਪੈਂਦਾ, ਦੇਗੀ ਪੈਂਦੀ ਜੇ।
ਠੀਕ ਹੈ ਜੀ।
ਤੇ ਬਸ ਮਾੜਾ ਮੋਟਾ ਆਪਣਾ ਪੰਜਾਬੀਆਂ ਦਾ ਆਮਚੂਰ ਆ ਪੈ ਜਾਂਦਾ, ਚਾਟ ਮਸਾਲਾ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਕਿਹੜਾ ਕਿਹੜਾ ਆਪਣਾ ਵਰਤਦੇ ਜੀ ਮੇਨ ਤੁਸੀਂ ਮਸਾਲੇ?
ਮਸਾਲੇ ਪੀਰੀ ਪੀਰੀ ਜੇ ਫਿਲਹਾਲ ਤੇ।
ਅੱਛਾ ਜੀ।
ਤੇ ਚਾਟ ਮਸਾਲਾ ਜੇ।
ਠੀਕ ਹੈ ਜੀ।
ਹਾਂਜੀ।
ਤੇ ਮੇਨ ਕਰੀਏ ਭਾਜੀ ਤਿਆਰ ਇੱਕ ਆਪਾਂ ਵੀ?
ਹਾਂਜੀ, ਹਾਂਜੀ, ਕਰਦੇ ਜੀ ਇਹ।
ਵਾਹ ਜੀ ਵਾਹ। ਇਹ ਪੂਰਾ ਡਿਪ ਕਰ ਲੈਣਾ ਇਹਨੂੰ ਜੀ?
ਹਾਂਜੀ, ਹਾਂਜੀ, ਡਿਪ ਕਰ ਲੈਣਾ ਵੈਸੇ।
ਅੱਛਾ ਜੀ।
ਤੇ ਇਹਨੂੰ ਮੈਰੀਨੇਟ ਕਰਨਾ ਪਹਿਲਾਂ ਆਪਾਂ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਕਿੰਨੇ ਟਾਈਮ ਲਈ ਰੱਖਦੇ ਮੈਰੀਨੇਟ ਕਰਕੇ?
ਮੈਰੀਨੇਟ ਕਰਕੇ ਜ਼ਿਆਦਾ ਨਹੀਂ, ਬਸ ਇਹਨੂੰ ਮੈਰੀਨੇਟ ਕਰਕੇ ਉਸੇ ਵੇਲੇ ਭਾਵੇਂ ਤੁਸੀਂ ਕਰ ਦਿਓ।
ਅੱਛਾ ਜੀ।
ਕੋਈ ਇਸ਼ੂ ਨਹੀਂ ਉਹਦੇ 'ਚ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹ ਮੇਨ ਲੋਕੇਸ਼ਨ ਕਿਹੜੀ ਹੈ ਭਾਜੀ ਤੁਹਾਡੀ ਇੱਥੇ ਕਾਰਟ ਦੀ?
ਆਹ ਵੀਰ ਜੀ, ਬੀਕਾਨੇਰ ਦੇ ਬਿਲਕੁਲ ਸਾਹਮਣੇ, ਯੂਨੀਵਰਸਿਟੀ ਦਾ ਗੇਟ ਦੇ ਬਿਲਕੁਲ ਠੀਕ ਸਾਹਮਣੇ, ਬਿਲਕੁਲ ਆਪੋਜ਼ਿਟ ਹੈਗਾ ਜੀ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਸਹੀ ਹੈ ਜੀ। ਤੇ ਟਾਈਮਿੰਗ ਕੀ ਜੀ ਭਾਜੀ ਆਪਣੀ?
ਟਾਈਮਿੰਗ ਆਪਣੀ ਵੀਰ ਜੀ 4 ਤੋਂ ਲੈ ਕੇ ਤੇ ਰਾਤ ਦੇ 9:30, 10 ਤੱਕ।
ਠੀਕ ਹੈ ਜੀ।
ਹਾਂਜੀ, ਹਾਂਜੀ।
ਅੱਛਾ ਜੀ, ਇਹ ਹੁਣ ਚਲ ਗਿਆ ਜੀ ਤੇਲ 'ਚ?
ਤੇਲ 'ਚ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਤੇਲ ਕਾਫੀ ਫਰੈਸ਼ ਹੈ ਭਾਜੀ, ਕਿਹੜਾ ਵਰਤਦੇ ਜੀ ਤੇਲ?
ਆਹ ਵੀਰ ਜੀ, ਉਹ ਹੈਗਾ ਜੀ ਆਪਣਾ ਮਹਾਕੋਸ਼ ਦਾ ਰਿਫਾਈਂਡ ਆਇਲ।
ਭਾਜੀ, ਤੁਸੀਂ ਨਹੀਂ ਸੋਚਿਆ ਬਾਹਰ ਬਾਰੇ, ਜਿੱਦਾਂ ਯੂਥ ਜਿਹੜਾ ਜਾਈ ਜਾਣ ਡਿਆ ਜੀ ਬਾਹਰ ਨੂੰ ਹੁਣ?
ਨਹੀਂ ਵੀਰ ਜੀ, ਜੋ ਆਪਣਾ ਆਪਣੇ ਸ਼ਹਿਰ 'ਚ ਰਹਿ ਕੇ ਹੀ ਕੰਮ ਕਰ ਲੈਣਾ।
ਸਹੀ ਹੈ ਜੀ।
ਹਾਂਜੀ, ਦੇਖੋ ਜੀ, ਮੇਨ ਇਹੀ ਗੱਲ ਹੁੰਦੀ ਕਿ ਮਿਹਨਤਾਂ ਕਰਕੇ ਬਚਦਾ, ਇੱਥੇ ਮਿਹਨਤ ਕਰ ਲਓ, ਸਭ ਤੋਂ ਵਧੀਆ।
ਸਹੀ ਹੈ ਜੀ।
ਹਨਾ, ਆਪਣੇ ਸ਼ਹਿਰ 'ਚ, ਆਪਣੇ ਘਰ ਦੇ ਵਿੱਚ ਵਰਗੀ ਰੀਸ ਨਹੀਂ ਕੋਈ ਵੀ।
ਸਹੀ ਹੈ ਜੀ।
ਹਾਂਜੀ, ਬਾਕੀ ਜਿਨ੍ਹਾਂ ਨੇ ਜਾਣਾ, ਜਾਣ ਵਾਲਾ ਚਲੇ ਹੀ ਜਾਣਾ।
ਮਿਹਨਤ ਹੀ
ਪਰ ਮੇਨ ਹੋਣੀ ਚਾਹੀਦੀ ਕਿ ਇੱਥੇ ਕੋਸ਼ਿਸ਼ ਕਰਨੀ ਚਾਹੀਦੀ ਸਾਨੂੰ।
ਸਹੀ ਹੈ ਜੀ।
ਹਨਾ, ਇੱਕ ਵਾਰੀ ਜਿਹਨੂੰ ਕਹਿੰਦੇ ਸੱਟਾ ਖੇਡਣਾ ਚਾਹੀਦਾ।
ਸਹੀ ਹੈ ਜੀ, ਸਹੀ ਹੈ।
ਮਿਹਨਤ ਦਾ।
ਵਧੀਆ।
ਕੁਛ ਵੀ ਹੋ ਸਕਦਾ।
ਤੇ ਤੁਸੀਂ ਇਹ ਸਟੱਡੀ ਕਰਨ ਤੋਂ ਬਾਅਦ ਇੱਧਰ ਆ ਗਏ ਇਹ ਕੰਮ 'ਚ?
ਮੈਂ ਐਕਚੁਅਲੀ ਵੈਬ ਡਿਵੈਲਪਰ ਹੈਗਾ ਜੀ।
ਅੱਛਾ ਜੀ।
ਹਾਂਜੀ, ਵੈਬਸਾਈਟ ਵਗੈਰਾ ਬਿਲਡ ਕਰਨੀ ਆ।
ਵਾਹ ਜੀ ਵਾਹ।
ਹਾਂਜੀ, ਤੇ ਮੈਨੂੰ ਜੋਬਸ ਵਗੈਰਾ ਮਿਲੀਆਂ ਨਹੀਂ ਉਹਦੇ ਵਿੱਚ।
ਠੀਕ ਹੈ ਜੀ।
ਤੇ ਫਿਰ ਮੈਂ ਇਸ ਲਾਈਨ 'ਚ ਆ ਗਿਆ ਜੀ।
ਸਹੀ ਹੈ ਜੀ, ਵਧੀਆ ਜੀ, ਮਿਹਨਤ ਕਰਨੀ ਚਾਹੀਦੀ ਹੈ।
ਹਾਂਜੀ, ਹਾਂਜੀ।
ਇਹ ਕਿੰਨਾ ਟਾਈਮ ਭਾਜੀ ਲੱਗ ਜਾਂਦਾ ਜੀ ਇਹਨੂੰ?
ਇਹ ਵਿਦਇਨ 5 ਤੋਂ 6 ਮਿੰਟ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਹੋ ਗਿਆ ਭਾਜੀ ਰੈਡੀ?
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ, ਕਲਰ ਚੇਂਜ ਕਰਤਾ ਹੈ, ਬਰਾਊਨ।
ਹੋ ਗਿਆ ਜੀ, ਹੋ ਗਿਆ, ਪੂਰਾ ਰੈਡਿਸ਼ ਹੋ ਗਿਆ ਨਾ।
ਵਾਹ ਜੀ ਵਾਹ।
ਇਹਦੇ 'ਚ ਪਏਗਾ ਜੀ ਚਾਟ ਮਸਾਲਾ।
ਅੱਛਾ ਜੀ।
ਨਾਲ ਪਏਗਾ ਜੀ ਪੀਰੀ ਪੀਰੀ।
ਠੀਕ ਹੈ ਜੀ।
ਹਾਂਜੀ।
ਤੇ ਸੌਸਸ ਵਗੈਰਾ ਕਿਹੜੀਆਂ ਵਰਤਦੇ ਭਾਜੀ?
ਸੌਸਸ ਵਗੈਰਾ ਵੀਰ ਜੀ ਆਪਣੀ ਵੀਬਾ ਦੀਆਂ ਹੈਗੀਆਂ ਸਾਰੀਆਂ।
ਅੱਛਾ ਜੀ।
ਹਾਂਜੀ, ਇਹਨਾਂ 'ਚ ਆਪਾਂ ਪੈਕ ਕਰ ਲਈਦੀਆਂ ਬਾਕੀ। ਤੇ ਮਿਊਨੀਜ਼ ਹੈਗੀਆਂ ਜੇ, ਤੰਦੂਰੀ 'ਚ ਹੈਗੀ ਜੇ, ਚਿਪੋਟਲੇ ਹੈਗੀ ਆ, ਚੀਜ਼ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂਜੀ, ਤੇ ਇਹ ਪੈ ਰਹੀ ਜੇ ਮਿਊਨੀਜ਼।
ਠੀਕ ਹੈ ਜੀ। ਤੇ ਪੂਰਾ ਪਿਆਰ ਭਾਜੀ ਪਾਉਂਦੇ ਜੀ ਵਿੱਚ।
ਹਾਂਜੀ ਹਾਂਜੀ ਵੀਰ ਜੀ, ਪੂਰਾ ਭਰ ਕੇ ਦੇਣਾ ਵਾ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ, ਇਹ ਪੂਰਾ ਚੀਜ਼ ਹੈਗਾ ਜੇ, ਲਿਕਵਿਡ ਚੀਜ਼ ਹੁੰਦਾ।
ਠੀਕ ਹੈ ਜੀ। ਸਹੀ ਹੈ ਜੀ।
ਹਾਂਜੀ, ਇਹ ਜੀ ਚਿਪੋਟਲੇ।
ਤੇ ਭਾਜੀ ਵੀਡੀਓ 'ਚ ਤਾਂ ਨੀ ਕਿਤੇ ਇੰਨਾ ਪਾਉਂਦੇ ਕਿ ਜਾਂ ਬਾਕੀ ਮੇਨ?
ਨਹੀਂ ਜੀ ਨਹੀਂ, ਤੁਸੀਂ ਜਦੋਂ ਮਰਜ਼ੀ ਆ ਕੇ ਚੈੱਕ ਕਰੋ, ਸਭ ਨੂੰ ਇੰਨਾ ਹੀ ਮਿਲੇਗਾ ਜੀ।
ਸਹੀ ਸਹੀ ਹੈ ਜੀ, ਸਹੀ ਹੈ।
ਹਾਂਜੀ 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 ਹਾਂਜੀ।
ਹੋ ਗਿਆ ਰੈਡੀ ਭਾਜੀ? ਵਾਹ ਜੀ ਵਾਹ। ਤੇ ਭਾਜੀ ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰੀ ਆਪਣੀ ਤੁਸੀਂ।
ਲੋਕੇਸ਼ਨ ਭਾਜੀ ਆਪਣੀ ਬੀਕਾਨੇਰ ਦੇ ਸਾਹਮਣੇ ਜੇ, ਤਾਂ ਇਧਰੋਂ ਆਪਣਾ ਯੂਨੀਵਰਸਿਟੀ ਦਾ ਗੇਟ ਪੈ ਜਾਂਦਾ, ਮੇਨ ਗੇਟ।
ਅੱਛਾ ਜੀ। ਠੀਕ ਆ ਭਾਜੀ।
ਹਾਂਜੀ ਹਾਂਜੀ।
ਤੇ ਇਹਦੀ ਕੋਸਟ ਭਾਜੀ ਕੀ ਰੱਖੀ ਜੇ?
ਕੋਸਟ ਭਾਜੀ ਦੀ ਹੈਗੀ ਜੇ 70 ਰੁਪੀਸ।
ਅੱਛਾ ਜੀ।
ਹਾਂਜੀ।
ਤੇ ਕੋਈ ਨੰਬਰ ਭਾਜੀ ਆਪਣਾ ਦੱਸ ਦਿਓ ਜੇ ਕਿਹਨੇ ਤੁਹਾਨੂੰ ਫੋਨ ਤੇ ਆਪਣਾ ਤਿਆਰ ਕਰਵਾਇਆ ਹੋਣਾ ਪਹਿਲਾਂ ਹੀ।
ਨੰਬਰ ਆਪਣਾ ਹੈਗਾ ਜੇ, ਹਾਂਜੀ ਹਾਂਜੀ, 78145 91537।
ਠੀਕ ਆ ਭਾਈ। ਲਓ ਜੀ, ਭਰਾ ਨੇ Tornado Twister ਤਿਆਰ ਕਰਤਾ ਜੀ, ਤੇ ਬਾਕੀ ਹੁਣ ਚੈੱਕ ਕਰਕੇ ਤੁਹਾਨੂੰ ਦੱਸਦੇ ਆ ਕਿਵੇਂ ਦਾ ਟੇਸਟ ਆ। ਤੇ ਬਹੁਤ ਵਧੀਆ ਵੀਰ ਨੇ ਤਿਆਰ ਕੀਤਾ ਜੀ। ਤੇ ਸੌਸਸ ਤੁਸੀਂ ਵੇਖ ਹੀ ਸਕਦੇ ਜੇ ਉੱਪਰ ਬਹੁਤ ਵਧੀਆ ਪਾਈਆਂ। ਤੇ ਲਓ ਜੀ, ਚੈੱਕ ਕਰਕੇ ਦੱਸਦੇ ਇਹਨਾਂ ਦਾ। ਬਹੁਤ ਵਧੀਆ ਟੇਸਟ ਆ ਜੀ। ਇਹ ਪੈਰੀ ਪੈਰੀ ਜਿਹੜੀ ਇਹਨਾਂ ਨੇ ਉੱਪਰ ਮਸਾਲਾ ਪਾਇਆ ਨਾ ਭਾਜੀ ਤੁਸੀਂ,
ਹਾਂਜੀ ਹਾਂਜੀ, ਪੈਰੀ ਪੈਰੀ ਪਾਇਆ, ਚਾਟ ਮਸਾਲਾ ਪਾਇਆ, ਇੱਕ ਹੋਰ ਆਪਣਾ ਮਸਾਲਾ ਹੁੰਦਾ ਵੀ ਪਾਇਆ।
ਸਹੀ ਹੈ ਜੀ। ਤੇ ਬਹੁਤ ਵਧੀਆ ਫਲੇਵਰ ਆ ਰਿਹਾ ਜੀ। ਤੇ ਬਾਕੀ ਸੌਸਸ ਵੀ ਬਹੁਤ ਵਧੀਆ ਇਹਨਾਂ ਨੇ ਪਾਈਆਂ।
ਹਾਂਜੀ ਹਾਂਜੀ।
ਤੇ ਜ਼ਰੂਰ ਇਹਨਾਂ ਦੀ ਲੋਕੇਸ਼ਨ ਤੇ ਪਹੁੰਚੋ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਪੋਜ਼ਿਟ ਇਹਨਾਂ ਦੀ ਵੀਰ ਹੁਣਾਂ ਦੀ ਕਾਰਟ ਆ ਜੀ। ਤੇ ਜ਼ਰੂਰ ਆ ਕੇ ਇਹਨਾਂ ਕੋਲ ਮੇਰੇ Tornado Twister ਖਾ ਕੇ ਜਾਓ ਜੀ। ਤੇ ਬਾਕੀ ਠੀਕ ਆ ਜੀ, ਮਿਲਦੇ ਆ ਅਗਲੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।